ਸਵਾਗਤ ਹੈ ਜੀ ਤੁਹਾਡਾ Gurusaria vlog ਦੇ ਵਿੱਚ ਤੇ ਡੱਬਵਾਲੀ ਢਾਬ ਦੇ ਵਿੱਚ। ਅੱਜ ਮਿੰਟੂ ਜੀ ਸਾਰਾ ਦਿਨ ਘਰੇ ਨਹੀਂ ਰਹੇ ਹੈਗੇ। ਸਵੇਰ ਦਾ ਸਾਨੂੰ ਲਾਰਾ ਲਾਇਆ ਵੀ ਤੁਹਾਨੂੰ ਲੈ ਕੇ ਜਾਊਂਗਾ ਸ਼ਹਿਰ, ਤੇ ਹੁਣ ਕਾਬੂ ਆਏ। ਹਾਂਜੀ, ਕੀ ਹਾਲ ਚਾਲ?
ਵਧੀਆ, ਠੀਕ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਕਿੱਦਾਂ, ਅੱਜ ਸਾਰਾ ਦਿਨ ਕਿੱਥੇ ਰਹੇ?
ਸਾਰਾ ਦਿਨ, ਸਾਰਾ ਦਿਨ, ਸਾਰਾ ਦਿਨ, ਸਾਰਾ ਦਿਨ ਅੱਜ ਐਤਵਾਰ ਸੀ ਤੇ ਰੁੱਖ ਰੱਖ ਲਾ ਰਹੇ ਸੀਗੇ ਬੱਚੇ ਕਾਕੇ। ਮੈਂ ਤੇ ਉੱਥੇ ਚਲਾ ਗਿਆ ਸੀਗਾ, ਉੱਥੇ ਹੀ ਰਹਿਣਾ ਸੀ, ਹੋਰ ਕੀ ਕਰਨਾ ਸੀ।
ਅੱਛਾ, ਕੀ ਗੱਲਾਂ ਬਾਤਾਂ ਚੱਲੀਆਂ? ਜਿੱਥੇ ਤੁਸੀਂ ਹੋਵੋ ਉੱਥੇ ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਹੁੰਦੀਆਂ।
ਗੱਲਾਂ ਬਾਤਾਂ, ਉੱਥੇ ਇਕੱਠੇ ਹੋਏ ਸੀਗੇ, ਮੈਂ ਸੀ, ਲਖਵਿੰਦਰ ਸੀਗਾ, ਤਾਂ ਫਿਰ ਉਹ ਗੱਲਾਂ ਬਾਤਾਂ ਪੁਰਾਣੀਆਂ ਚੱਲ ਹੀ ਪੈਂਦੀਆਂ ਨੇ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤੇ ਚਲੋ ਕੋਈ ਚੱਜ ਦਾ ਕੰਮ ਕਰਦਾ ਤਾਂ ਉਹਨੂੰ ਆਪਾਂ ਜਾ ਕੇ ਉੱਥੇ ਹੱਲਾਸ਼ੇਰੀ ਦਿੰਦੇ ਆ ਜਾਂ ਕਹਿ ਲਓ ਕਿ ਬਈ ਸਿਫਤ ਸਲਾਹੁਤ ਕਰਦੇ ਆ ਕਿ ਚੰਗਾ ਕੰਮ ਕਰ ਰਹੇ ਆ ਯਾਰ। ਤੇ ਨਾਲ ਇਹ ਹੁੰਦਾ ਫਿਰ ਪੁਰਾਣੀਆਂ ਗੱਲਾਂ ਬਾਤਾਂ ਵੀ ਚੱਲ ਪੈਂਦੀਆਂ। ਗੱਲਾਂ ਬਾਤਾਂ ਬਹੁਤ ਸਾਰੇ ਪਿੰਡ ਦੀਆਂ ਕਰ ਲਈਦੀਆਂ ਫਿਰ ਜਦੋਂ ਅਸੀਂ ਜੁੜ ਜਾਈਏ ਨਾ, ਮੈਂ ਤੇ
ਸੁਣੀਆਂ ਫਿਰ ਪਾਪਾ ਤੋਂ?
ਹੈਂ? ਗੱਲਾਂ ਬਾਤਾਂ ਤਾਂ ਫਿਰ ਚੱਲਦੀਆਂ ਹੀ ਨੇ। ਅੱਜ
ਸੁਣਾਓ ਫਿਰ। ਅੱਜ ਜਾਦਾ ਸਿੰਘ ਵੀ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਗੱਲਾਂ ਬਾਤਾਂ ਬੜੀਆਂ। ਅੱਜ ਜੋਜੇ ਹੋਰਾਂ ਨੂੰ ਯਾਦ ਕੀਤਾ ਪੂਰਾ ਕੇ।
ਅੱਛਾ।
ਹਾਂ, ਇਹ ਬਾਪੂ ਦਿਆਲ ਸਿੰਘ ਹੁੰਦਾ ਸੀ ਨਾ, ਉਹ ਉਹਦੀਆਂ ਗੱਲਾਂ ਛੇੜ ਕੇ ਬਹਿ ਗਏ। ਹੋਰ ਬੜੇ ਪਿੰਡਾਂ ਦੇ ਜਿਹੜੇ ਬੰਦੇ ਸੀਗੇ, ਪਿੰਡ ਦੇ ਬੰਦੇ ਸੀਗੇ ਜਿਹੜੇ, ਉਹਨਾਂ ਦੀਆਂ ਗੱਲਾਂ ਬਾਤਾਂ ਕੀਤੀਆਂ। ਬਾਪੂ ਦਿਆਲ ਸਿੰਘ ਨੂੰ ਵੀ ਖੂਬ ਯਾਦ ਕੀਤਾ। ਉਹ ਬੜੀ ਗੱਲ, ਉਹਨੂੰ ਨਾ ਗੱਲ ਜੱਚਦੀ ਬੜੀ ਹੁੰਦੀ ਸੀ।
ਅੱਛਾ।
ਤੇ ਮਤਲਬ ਕਿ ਨਾ ਬੜੀ ਠਰਮੇ ਜਿਹੇ ਦੇ ਨਾਲ ਨਾ, ਜਿਸ ਤਰ੍ਹਾਂ ਪੋਲੀ ਜਿਹੀ ਗੱਲ ਮਾਰਨੀ ਤੇ ਫਿਰ ਉਹ ਐਂ ਜਚਾ ਕੇ ਲੱਗਦੀ ਹੁੰਦੀ ਸੀ ਜਾ ਕੇ।
ਅੱਛਾ। ਕੀ ਗੱਲਾਂ ਚੱਲੀਆਂ ਫਿਰ?
ਆਹੀ, ਇਹਨਾਂ ਦਾ ਨਾ ਬੜੀਆਂ ਉਹ ਗੱਲਾਂ ਤੇ ਬੜੀਆਂ, ਉਹ ਨਾ ਜੋਜੇ ਕਾ ਜੋ ਸੀਗਾ ਕਾਮਾ, ਤੇ ਉਹ ਕਿਤੇ ਮਤਲਬ, "ਚਾਚਾ ਮੈਂ ਨਾ ਝੱਟ ਆਰਾਮ ਕਰ ਲਾਂ ਤੇ ਤੂੰ ਪਿੰਡੋਂ ਰੋਟੀ ਲੈ ਆ।" ਤੇ ਉਹ ਰੋਟੀ ਲੈਣ ਆ ਗਿਆ। ਤੇ ਰੋਟੀ ਲੈ ਕੇ ਤੇ ਫੇਰ ਵਾਪਸ ਗਿਆ ਤੇ ਉਹ ਉੱਥੇ ਹੀ ਪਿਆ ਸੀ। ਅੱਛਾ। ਤੇ ਟਾਈਮ ਵਾਹਵਾ ਲੱਗ ਗਿਆ। ਉਹਨੂੰ ਉਠਾ ਕੇ ਆਂਹਦਾ, "ਕਰਮ ਸਿਆਂ, ਏ ਕਰਮ ਸਿਆਂ, ਉੱਠ, ਹੁਣ ਤੇ ਟਾਹਲੀ ਵੀ ਥੱਕ ਗਈ ਹੋਣੀ ਏ, ਤੂੰ ਦੂਜੀ ਟਾਹਲੀ ਥੱਲੇ ਪੈ ਜਾ।"
ਹੁਣ ਤੇ ਦੂਜੀ ਟਾਹਲੀ ਥੱਲੇ ਪੈ ਜਾ। ਉਹ ਏਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ ਕਿ ਮਤਲਬ ਕਿ ਹੈ ਨਾ, ਗੱਲ ਸੀਰੀਅਸ ਵੀ ਹੁੰਦੀ, ਪਰ ਉਹ ਬਹੁਤ ਮਤਲਬ ਕਿ ਨਾ ਬੜਾ ਸਿਆਣਾ ਆਦਮੀ ਸੀਗਾ ਉਹ। ਇੱਕ ਵਾਰੀ ਨਾ ਚਾਚਾ ਚੱਲਿਆ ਕਿਤੇ, ਮਤਲਬ ਕਿ ਸਹੁਰੇ ਆਪਦੇ, ਦੂਜੇ ਕਿ ਨਾਨਕੇ, ਤੇ ਉਹ ਆਹ ਵੀ ਕਰ ਲਿਓ ਪਿੱਛੋਂ, ਆਹ ਵੀ ਕਰ ਲਿਓ, ਆਹ ਵੀ ਕਰ ਲਿਓ, ਆਹ ਵੀ ਕਰ ਲਿਓ, ਆਹ ਵੀ ਕਰ ਲਿਓ, ਜਿੱਦਾਂ ਚਾਚਾ ਕਰਦਾ ਹੁੰਦਾ ਸੀ। ਉਹਦਾ ਸਕੈਜੂਅਲ ਪੂਰਾ ਪੋਟਿਆਂ ਤੇ ਗਿਣਿਆ ਹੁੰਦਾ ਸੀ। ਤੇ ਉਹ ਕੋਲ ਬਾਪੂ ਪੁੱਛਦਾ, "ਗੁਰਦੀਪ ਸਿਆਂ, ਉੱਥੇ ਸਾਲ ਡੇਢ ਸਾਲ ਤਾਂ ਨਹੀਂ ਰਹਿਣਾ? ਕੰਮ ਜਿੰਨੇ ਤੂੰ ਗਿਣਾ ਗਿਆ, ਉਹਦੇ ਸਾਲ ਡੇਢ ਸਾਲ ਦੇ ਕੰਮ ਆ, ਜਾਣਾ ਤੂੰ ਇੱਕ ਦਿਨ ਆ ਸਾਰੇ।" ਬੜਾ ਹੀ ਮਤਲਬ ਕਿ ਨਾ ਬਈ ਗੱਲ ਵਾਕਿਆ ਬੰਦੇ ਜਿਹੜੇ ਸਿਆਣੇ ਸੀ ਨਾ, ਬੜੀਆਂ ਉਹਨਾਂ ਦੀਆਂ ਏਦਾਂ ਗੱਲਾਂ ਜਿਹੜੀਆਂ ਹੁੰਦੀਆਂ ਨਾ, ਬੜੀਆਂ ਪਿਆਰ ਵਾਲੀਆਂ ਬਈ, ਮਤਲਬ ਕਿ ਉਹ ਦਿੰਦੇ ਤਾਂ ਝਿੜਕ ਕਹਿ ਲਓ, ਸਬਕ ਕਹਿ ਲਓ, ਕੁਝ ਵੀ, ਪਰ ਉਹ ਨਾ ਬੜੀਆਂ ਮਿੱਠੀਆਂ ਹੁੰਦੀਆਂ ਸਨ, ਬੜੀਆਂ ਮਿੱਠੀਆਂ। ਤੇ ਇੱਕ ਵਾਰੀ ਨਾ, ਬੜੀ ਮਸ਼ਹੂਰ ਆ ਗੱਲ ਆਪਣੇ ਪਿੰਡ ਦੇ ਵਿੱਚ ਵੀ ਕਿ ਕਰਮ ਸੋਂ ਸੀਗਾ ਜਿਹੜਾ ਬਾਬਾ ਝੰਡੀ ਜਿਹਨੂੰ ਆਪਾਂ ਕਹਿੰਦੇ ਆਂ, ਹਾਂ, ਉਹਨੂੰ ਲੈਣ ਗਿਆ ਤੇ, "ਚੱਲ ਚੱਲ ਚਾਚਾ, ਮੈਂ ਆ ਗਿਆ, ਆ ਗਿਆ, ਆ ਗਿਆ।" ਫੇਰ ਦੂਜੀ ਵਾਰ ਗਿਆ ਘੰਟੇ ਕੁ ਬਾਅਦ, "ਓ ਚਾਚਾ, ਮੈਂ ਆ ਗਿਆ, ਬਸ ਤੂੰ ਜਾ ਤੇ ਸਹੀ, ਬਸ ਮੈਂ ਆ ਗਿਆ, ਤੇਰੇ ਮਗਰ ਹੀ ਤੁਰਿਆ ਆਉਣਾ।" ਉਹ ਤੀਜੀ ਵਾਰੀ ਗਿਆ, "ਓਏ ਮੈਂ ਆ ਗਿਆ ਵਾ ਚਾਚਾ, ਮਿੰਟ 2 ਲੱਗਣੇ ਆ।" ਉਹ ਆਂਹਦਾ, "ਕਰਮ ਸਿਆਂ, ਜਿਹੜੀ ਕਾਰ ਤੇ ਤੂੰ ਆਉਣਾ ਹੈ ਨਾ, ਮੈਂ ਵੀ ਉਹਦੇ ਤੇ ਲਮਕ ਲੁਮਕ ਆਵਾਂਗਾ।" ਮਤਲਬ ਕਿ ਯਾਰ, ਓਹੋ ਹੋ, ਉਹ ਗੱਲ ਆਪਣੇ ਪਿੰਡ ਦੇ ਵਿੱਚ ਬਹੁਤ, ਅੱਜ ਵੀ ਕਹਿੰਦੇ ਕਿ ਬਾਪੂ ਦਿਆਲ ਸੋਂ ਨੂੰ ਗੱਲ ਬੜੀ ਔੜਦੀ, ਕਈ ਬੰਦਿਆਂ ਨੂੰ ਨਾ ਜਾਂ ਤੇ ਬੜੀ ਗੱਲ ਔੜਦੀ ਆ। ਇਹ ਗੱਲ ਨਾ, ਹਾਂ, ਆਪਣੇ ਪਿੰਡਾਂ 'ਚ ਵੀ ਅਕਸਰ ਗੱਲ ਕਰਦੇ। ਇੱਕ ਵਾਰੀ ਤੇ ਮੇਰੇ ਕੋਲ ਨਾ ਹੈਗੇ ਆਪਣੇ ਗੁਰਿੰਦਰ ਜੀ, ਇਹ ਜਾਂਦੇ ਹੁੰਦੇ ਸੀ ਸ਼ਹਿਰ, ਕੰਮ ਕਰਦੇ ਹੁੰਦੇ ਸੀਗੇ। ਅੱਛਾ ਜੀ। ਤੇ ਇਹਨਾਂ ਦੀ ਦੁਕਾਨ ਸੀ ਤੇ ਚਲੋ ਰੋਟੀ ਪਾਣੀ ਲੈ ਕੇ ਜਾਣਾ ਇਹਨਾਂ ਨੇ। ਇਹ ਅਕਸਰ ਲੇਟ ਹੋ ਜਾਂਦੇ ਸੀ ਤੇ ਬੱਸ ਲੰਘ ਜਾਂਦੀ। ਅੱਛਾ। ਬੱਸ ਲੰਘ ਜਾਂਦੀ ਸੀ, ਅਕਸਰ ਹੁੰਦਾ ਸੀ ਏਦਾਂ। ਉਹ ਇੱਕ ਦਿਨ ਇਹ ਗਿਆ ਤੇ ਬੱਸ ਟੱਪ ਗਈ। ਔਰ ਅਗਰ ਬੱਸਾਂ ਉਦੋਂ ਘੰਟੇ ਡੇਢ ਘੰਟੇ ਬਾਅਦ ਹੀ ਆਪਣੇ ਆਉਂਦੀ ਸੀ, ਕੋਈ ਬੱਸਾਂ ਦਾ ਕੰਮ ਸੀ। ਉਹ ਤੁਰਿਆ ਆਵੇ ਤੇ ਬਾਪੂ ਦਿਆਲ ਸੋਂ ਬੈਠਾ, ਮੈਂ ਵੀ ਛੋਟਾ ਜਿਹਾ ਹੁੰਦਾ ਨਾ, ਸਣ ਕੱਢਦਾ ਪਿਆ ਸੀ, ਸ਼ਾਇਦ ਸਿਆਲੂ ਦਿਨ ਸੀ। ਤੇ ਮੈਂ ਵੀ ਮੰਜੀ ਤੇ ਬੈਠਾ ਤੇ ਸਣ ਪਿਆ ਕਢਾਵਾਂ ਨਾਲ ਮੈਂ। ਮੈਂ ਹੌਲਾ ਸੀਗਾ, ਮਤਲਬ ਕਿ ਛੋਟਾ ਲਾ ਲਓ ਕਿ ਨੰਨੂ ਤੋਂ ਥੋੜ੍ਹਾ ਜਿਹਾ ਵੱਡਾ ਹੋਊਂਗਾ। "ਪੁੱਤਰ, ਅੱਜ ਫੇਰ ਬੱਸ ਲੰਘ ਗਈ ਆ?" "ਆਹੋ, ਆਹੋ।"
ਲੰਘ ਗਈ ਹੈ ਜੀ। ਉਹ ਆਂਹਦਾ, ਇਹ ਬੱਸ ਭਾਵੇਂ ਤੁਹਾਡੇ ਘਰ ਦੇ ਵਿੱਚੋਂ ਵੀ ਲੰਘਣੀ ਸਟਾਰਟ ਹੋ ਜੇ ਨਾ, ਤਦ ਵੀ ਤੇਥੋਂ ਨਹੀਂ ਚੜ੍ਹਿਆ ਜਾਣਾ। ਮੈਂ ਨਾ, ਓਹੋ ਹੋ, ਚਾਚਾ ਵੇਖ ਕੇ ਹੱਸੇ ਬਾਪੂ ਵੱਲ, ਮੈਂ ਉਹਦੇ ਵੱਲ ਵੇਖ ਕੇ ਹੱਸਾਂ। ਉਹ ਕਹਿੰਦਾ, ਬੱਸ ਤੇ ਭਾਵੇਂ ਤੁਹਾਡੇ ਘਰ ਦੇ ਵਿੱਚ ਦੀ ਲੰਘਣ ਲੱਗ ਪਵੇ ਨਾ, ਤੇਥੋਂ ਨਹੀਂ ਚੜ੍ਹਿਆ ਜਾਣਾ, ਕਿਉਂਕਿ ਡੇਲੀ ਵੇਂਹਦਾ ਸੀਗਾ। ਉਹ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਯਾਰ ਬੜੀਆਂ, ਜਦੋਂ ਫਿਰ ਏਦਾਂ ਜੁੜ ਜਾਂਦੇ ਆ ਨਾ, ਉਹ ਜਿਹੜੀਆਂ ਪੁਰਾਣੀਆਂ ਗੱਲਾਂ ਹੁੰਦੀਆਂ, ਜਿਹਦੇ ਜਿਹਦੇ ਕੋਲ ਫਿਰ ਚੱਲਦੀਆਂ, ਅੱਜ ਬੜੀਆਂ ਗੱਲਾਂ ਆਹ ਸੀਪ ਵਾਲੇ ਵੀ ਉੱਥੇ ਬੈਠੇ ਸੀ, ਮੈਂ ਇੱਕ ਦੋ ਬਾਜ਼ੀਆਂ ਸੀ ਸੀਪ ਦੀਆਂ ਵੀ ਲਾ ਲਈਆਂ ਉੱਥੇ।
ਅੱਜ ਚੱਲ ਪਈਆਂ ਹੈ। ਅੱਛਾ।
ਹਾਂ, ਚੱਲਦਾ ਕੰਮ ਬਈ, ਇਹ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਅਸਲ ਦੇ ਵਿੱਚ ਕੀ ਨਾ, ਕਰੈਕਟਰ ਹੁੰਦੇ ਨੇ ਪਿੰਡਾਂ 'ਚ, ਹਰੇਕ ਪਿੰਡ 'ਚ ਹੀ ਹੋਣਗੇ, ਇਹ ਇਕੱਲਾ
ਮੈਨੂੰ ਤਾਂ ਲੱਗਦਾ ਆਪਣੇ ਪਿੰਡ ਦੇ ਵਿੱਚ ਹੀ ਹੈ। ਸੱਚੀ।
ਨਹੀਂ, ਨਹੀਂ, ਪਿੰਡਾਂ 'ਚ ਕਰੈਕਟਰ ਹੁੰਦੇ, ਹਰੇਕ ਤਰ੍ਹਾਂ ਦੇ ਹੁੰਦੇ।
ਗੱਲਾਂ ਸੁਣਨ ਦਾ ਵੀ ਬਹੁਤ ਮਜ਼ਾ ਆਉਂਦਾ ਜੀ।
ਮਜ਼ਾ।
ਪ੍ਰਦੀਪ ਜੀ ਨਾਲ ਵੀ ਗੱਲ ਕਰਦੇ ਆ ਨਾ ਅਸੀਂ।
ਹਾਂਜੀ।
ਤੇ ਉਹ ਵੀ ਮੈਨੂੰ ਇਹੀ ਕਹਿੰਦੇ, ਕਹਿੰਦੇ ਜਿਹੜੇ ਆਪਣੇ ਪਿੰਡ ਦੇ ਕਿੱਸੇ ਨੇ ਨਾ, ਹੋਰਾਂ ਪਿੰਡਾਂ 'ਚ ਨਹੀਂ ਹੈਗੇ।
ਬੜੇ ਬੜੇ ਮਿੱਠੇ ਕਿੱਸੇ ਆ, ਬੜੇ।
ਉਹ ਪਿਆਰ ਬਹੁਤ ਸੀ।
ਵੈਸੇ ਚਲੋ ਸਾਰੇ ਪਿੰਡ ਪਿਆਰੇ ਹੁੰਦੇ ਆ, ਆਪਣੇ ਪਿੰਡ ਦਾ ਮਾਹੌਲ ਹੀ ਸ਼ੁਰੂ ਤੋਂ ਏਦਾਂ ਦਾ ਰਿਹਾ, ਬਹੁਤ ਅੱਛਾ ਮਾਹੌਲ ਆ। ਤੇ ਪਰਮਾਤਮਾ ਬਈ ਸਾਰਿਆਂ ਦੇ ਪਿੰਡ ਹੀ ਅੱਛੇ ਰੱਖੇ ਤੇ ਇਸ ਪਿੰਡ ਨੂੰ ਵੀ ਹੱਸਦਾ ਰਸਦਾ ਰੱਖੇ। ਇਹ ਲੋਕ ਬੜੇ ਮਤਲਬ ਕਿ ਕਹਿ ਲਓ ਕਿ ਸਿਆਣੇ ਜਿਹੜੇ ਹੁੰਦੇ ਆ ਨਾ, ਦੇਖੋ ਹੁਣ ਗੱਲ ਕਿੱਥੇ ਕਹਿਣੀ, ਕਿੱਥੇ ਜਚਾਉਣੀ, ਆਪਾਂ ਯਾਦ ਕਰ ਰਹੇ ਹਾਂ।
ਹਾਂ, ਤੇ ਹੈ ਨਾ, ਤਾਇਆ ਜੀ ਦੀ ਵੀ ਗੱਲ ਦੱਸੋ।
ਕਿਹੜੀ?
ਤਾਇਆ ਜੀ ਉਹ ਜਿਹੜੇ ਉਹ ਕੀ ਬਣਦੇ ਹੁੰਦੇ ਮੁੰਡੇ ਹੋਏ ਤੇ।
ਅੱਛਾ, ਉਹ ਤੇ ਯਾਰ, ਉਹ ਸਾਡੇ, ਉਹ ਯਾਰ ਜ਼ਿਆਦਾ ਹੀ ਗੱਲ ਹੋ ਜਾਣੀ ਆ। ਉਹਦਾ ਕੀ ਸੀਗਾ ਕਿ ਸਾਡੇ ਪਿੰਡ ਇੱਕ ਘਰ ਆ, ਚਲੋ ਮੈਂ ਨਾਂ ਨਹੀਂ ਲਵਾਂਗਾ, ਤੇ ਉਹ ਕੀ ਸੀ ਕਿ ਵਸੋਂ ਚੰਗੀ ਸੀ ਉਹਨਾਂ ਦੀ, ਤੇ ਉਹ ਮਤਲਬ ਵੀ ਕਹਿ ਲਓ ਕਿ ਉਧਰੋਂ ਤੇ ਮੁੰਡੇ ਦੇ ਘਰ ਮੁੰਡਾ ਹੋਇਆ ਤੇ ਉਧਰੋਂ ਮੁੰਡੇ ਦੇ ਪਿਓ ਦੇ ਘਰ, ਯਾਨੀ ਉਧਰੋਂ ਪੁੱਤਰ ਹੋ ਗਿਆ, ਉਧਰੋਂ ਉਹਦਾ ਭਰਾ ਹੋ ਗਿਆ। ਤੇ ਉਹ ਸਵੇਰੇ ਸਵੇਰੇ ਜਾਵੇ ਪਿਆ ਤੇ ਚਾਚਾ ਆਂਹਦਾ, "ਕਿੱਧਰ ਨੂੰ ਫਲਾਣਿਆ, ਕਿੱਧਰ ਨੂੰ?" ਉਹ ਕਹਿੰਦਾ, "ਓ ਭਾਊ, ਪਰਮਾਤਮਾ ਨੇ ਕਾਕਾ ਦਿੱਤਾ, ਆਹ ਸ਼ਰੀਂਹ ਦੇ ਪੱਤੇ ਜਿਹੇ ਤੋੜਨ ਚੱਲਿਆ।" ਚਾਚਾ ਬਣਾ ਸਵਾਰ ਕੇ ਆਂਹਦਾ, "ਫਲਾਣਿਆ, ਇੱਕ ਸ਼ਰੀਂਹ ਨਾ ਘਰੇ ਹੀ ਲਾ ਛੱਡੋ, ਲੋੜ ਤੇ ਤੀਜੇ ਦਿਨ ਨਹੀਂ ਪੈਂਦੀ।"
ਇੱਕ ਸ਼ਰੀਂਹ ਆਂਦਾ ਉਦੋਂ, ਕਿਉਂਕਿ ਨਾ ਨਿਆਣੇ ਹੁੰਦੇ ਹੀ ਬੜੇ ਸੀਗੇ ਨਾ, ਪੰਜ ਪੰਜ ਸੱਤ ਸੱਤ ਵੀ ਹੋ ਜਾਂਦੇ ਸੀਗੇ। ਇੱਕ ਸ਼ਰੀਂਹ ਨਾ ਹੁਣ ਤਗੜੇ ਹੋ ਕੇ ਘਰੇ ਹੀ ਲਾ ਛੱਡੋ। ਸੋ ਇਹ ਗੱਲਾਂ ਹੁੰਦੀਆਂ ਨੇ ਬਾਈ। ਕਮਾਲ ਦੇ ਕਰੈਕਟਰ ਸੀਗੇ। ਬਹੁਤ ਆ ਹੁਣ ਗੱਲਾਂ ਕਿ ਆਲੇ ਹੋਰ ਸੁਣਿਆ ਸ਼ਹਿਰ ਆ ਗਿਆ।
ਸ਼ਹਿਰ ਆ ਗਿਆ, ਸਹੀ ਗੱਲ ਆ। ਹੁਣ ਆਪਾਂ ਲੈਂਦੇ ਹਾਂ ਵਿਦਾ ਸਾਰਿਆਂ ਤੋਂ, ਫਿਰ ਮਿਲਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।